ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅਸੀਂ ਵੀ ਘੈਂਟ ਹੀ ਹਾਂ। ਗਰਮੀ ਬਹੁਤ ਆ ਹਨਾ, ਕਈ ਵਾਰ ਹੋ ਜਾਂਦੀ ਹੈ ਕੋਈ ਗੜਬੜ। ਓਕੇ ਜੀ, ਉਹ ਸਾਰੀਆਂ ਗੱਲਾਂ ਆਪਾਂ ਛੱਡੋ। ਅੱਜ ਭੈਣੋ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ। ਮੈਨੂੰ ਨਹੀਂ ਲੱਗਦਾ ਵੀ ਉਹ ਕਿਸੇ ਹੋਰ ਨੇ ਪਾਈ ਹੋਣੀ ਆ ਅੱਜ ਤੱਕ ਹਨਾ। ਮੇਰੀ ਵੀਡੀਓ ਦੇ ਵਿੱਚ ਖਾਸ ਕੀ ਹੈ? ਮੇਰੀ ਵੀਡੀਓ ਦੇ ਵਿੱਚ ਖਾਸ ਇਹ ਹੈ ਕਿ ਜਿਹੜੀਆਂ ਭੈਣਾਂ ਕੋਲ ਬੇਬੀ ਹੋਏ ਹੁੰਦੇ ਆ ਹਨਾ, ਉਹਨਾਂ ਦੇ ਮਤਲਬ ਉਹਨਾਂ ਨੇ ਆਪਣੇ ਬੱਚਿਆਂ ਨੂੰ ਫੀਡ ਕਰਵਾਉਣਾ ਹੁੰਦਾ, ਯਾਨੀ ਕਿ ਆਪਾਂ ਨੂੰ ਕਹਿੰਦੇ ਵੀ ਉਹ ਦੁੱਧ ਪਿਆਉਣਾ ਹੁੰਦਾ ਹਨਾ। ਉਹ ਜ਼ਿਆਦਾ ਫਿਟਿੰਗ ਵਾਲਾ ਸੂਟ ਪਾਉਂਦੇ ਆ ਤਾਂ ਵੀ ਪ੍ਰੋਬਲਮ ਆਉਂਦੀ ਆ, ਜੇ ਉਹ ਲੂਜ਼ ਪਾਉਂਦੇ ਆ ਤਾਂ ਫਿਟਿੰਗ ਨਹੀਂ ਸਹੀ ਆਉਣੀ, ਉੱਪਰ ਨੀਚੇ ਆਪਣਾ ਹਨਾ ਬ੍ਰੈਸਟ ਡਿੱਗਦੀ ਰਹਿੰਦੀ ਹੈ ਹਨਾ, ਨਾ ਹੀ ਤੁਹਾਨੂੰ ਪਤਾ ਵੀ ਉਹ ਬਰਾ ਪਾ ਸਕਦੇ ਹੁੰਦੇ ਆ। ਆਪਾਂ ਉਹਨਾਂ ਲਈ ਇਹ ਸਪੈਸ਼ਲ ਵੀਡੀਓ ਬਣਾਈ ਆ। ਉਹ ਵੀਡੀਓ ਮਤਲਬ ਕਿ ਕਟਿੰਗ ਤੇ ਸਟਿਚਿੰਗ ਦੋਨਾਂ ਦੀ ਵੀਡੀਓ ਆ। ਤੁਸੀਂ ਸਾਰਾ ਕੁਝ ਇਹਦੇ ਵਿੱਚ ਦੇਖਿਓ, ਕਿਉਂਕਿ ਇਹ ਪ੍ਰੋਬਲਮ ਹਰ ਇੱਕ ਨਾਲ ਹੋਈ ਹੁੰਦੀ ਆ। ਜੇ ਤੁਸੀਂ ਆਪਣੇ ਕੱਪੜੇ ਖੁਦ ਸਟਿਚ ਕਰਦੇ ਹੋ ਤਾਂ ਤੁਹਾਨੂੰ ਪਤਾ ਹੀ ਹੈ ਹਨਾ, ਆਪਣੇ ਕਿਸੇ ਭੈਣ ਦਾ ਜਾਂ ਆਪਣੇ ਕਿਸੇ ਨਨਾਣ ਦਾ ਹਨਾ ਹੋਇਆ ਹੁੰਦਾ ਜੱਪ। ਤੇ ਜੇ ਆਪਾਂ ਕਸਟਮਰ ਦੇ ਕੱਪੜੇ ਸਟਿਚ ਕਰਦੇ ਹਾਂ ਤਾਂ ਆਪਣੇ ਕੋਲੇ ਕੋਈ ਨਾ ਕੋਈ ਕਸਟਮਰ ਇਦਾਂ ਦਾ ਆਇਆ ਹੁੰਦਾ ਵੀ ਜਿਹੜਾ ਜਾਂ ਤਾਂ ਪ੍ਰੈਗਨੈਂਟ ਹੁੰਦੀ ਹੈ ਲੇਡੀ ਤੇ ਜਾਂ ਮਤਲਬ ਕਿ ਉਹਦਾ ਬੇਬੀ ਹੋ ਚੁੱਕਿਆ ਹੁੰਦਾ, ਉਹਨਾਂ ਨੂੰ ਕੱਪੜਿਆਂ ਦੀ ਜ਼ਰੂਰਤ ਪੈਂਦੀ ਆ, ਕਿਉਂਕਿ ਪਹਿਲਾਂ ਵਾਲੇ ਤਾਂ ਉਹਨਾਂ ਦੇ ਆਉਂਦੇ ਹੀ ਨਹੀਂ ਹੁੰਦੇ ਕੱਪੜੇ। ਤਾਂ ਉਹ ਆਪਾਂ ਕਿਵੇਂ ਸੂਟ ਸਟਿਚ ਕਰਨਾ, ਕਿਵੇਂ ਉਹਦੀਆਂ ਆਪਾਂ ਪਲੇਟਾਂ ਦਾ ਨਾਪ ਲੈਣਾ, ਉਹ ਮੈਂ ਤੁਹਾਨੂੰ ਸਾਰਾ ਦੱਸੂੰਗੀ। ਪਲੇਟਾਂ ਦਾ ਨਾਪ ਕਿਵੇਂ ਲੈਣਾ ਮੈਂ ਇਹੀ ਵੀਡੀਓ ਦੇ ਵਿੱਚ ਐਡ ਕਰਦੀ ਹਾਂ ਵੀਡੀਓ ਤੇ। ਓਕੇ ਜੀ, ਧੰਨਵਾਦ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਕੁਝ ਸਿੱਖਣ ਨੂੰ ਮਿਲਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮਿਹਨਤ ਬਹੁਤ ਲੱਗਦੀ ਆ। ਦੇਖੋ ਕਿੰਨਾ ਪਸੀਨਾ ਆ ਚੁੱਕਿਆ ਮੈਨੂੰ ਹਨਾ, ਮੱਖੀਆਂ ਭਿਣਕ ਰਹੀਆਂ ਨੇ ਮੇਰੇ ਉੱਪਰ। ਓਕੇ ਜੀ, ਧੰਨਵਾਦ।
ਅੱਜ ਆਪਾਂ ਕਮੀਜ਼ ਤੇ ਇਹ ਕਟਿੰਗ ਕਰਨ ਲੱਗੇ ਆ, ਜਿਨ੍ਹਾਂ ਦੀ ਲੈਂਥ ਹੈਗੀ ਆ ਬਿਆਲੀ ਇੰਚ ਤੇ ਬ੍ਰੈਸਟ ਹੈਗੀ ਆ ਬਾਈ ਇੰਚ, ਕਮਰ ਚਾਲੀ ਤੇ ਹਿੱਪ ਹੈਗੀ ਆ ਅਠਤਾਲੀ, ਯਾਨੀ ਕਿ ਚੌਵੀ ਇੰਚ ਹਨਾ। ਤੇ ਇਹਨਾਂ ਦੀ ਆਪਾਂ ਬਾਰਡਰ ਵਾਲਾ ਉਹ ਬਣਾਇਆ ਆਪਾਂ, ਇਹਦਾ ਕਮੀਜ਼ ਆਗਾ ਤੇ ਉਹ ਬਾਰਡਰ ਕਈ ਵਾਰ ਆਪਾਂ ਜਦੋਂ ਬਣਾਉਣੇ ਨਾ ਉੱਚਾ ਜਾਂ ਨੀਵਾਂ ਹੋ ਜਾਂਦਾ ਨਾ, ਉਹ ਆਪਾਂ ਹੈਂਡਲ ਕਿਵੇਂ ਕਰਨਾ, ਇੱਕ ਤਾਂ ਆਪਾਂ ਇਹਦੇ ਵਿੱਚ ਉਹ ਦੱਸਾਂਗੇ। ਇੱਕ ਆਪਾਂ ਇਹ ਹੈਗੀ ਆ ਜਿਹੜੀਆਂ ਭੈਣਾਂ ਫੀਡ ਕਰਵਾਉਂਦੀਆਂ ਨੇ ਬੱਚਿਆਂ ਨੂੰ ਹਨਾ, ਉਹਨਾਂ ਦਾ ਇਹ ਕਮੀਜ਼ ਆ ਤੇ ਉਹਨਾਂ ਦਾ ਸੁਪਨਾ ਹੀ ਹੁੰਦਾ ਵੀ ਅਸੀਂ ਫਿਟਿੰਗ ਪਾਉਣੀ ਆ ਤੇ ਫਿਟਿੰਗ ਉਹਨਾਂ ਦੀ ਸਹੀ ਨਹੀਂ ਆਉਂਦੀ। ਜੇ ਆਪਾਂ ਲੂਜ਼ ਪਾਉਣੇ ਆ ਤਾਂ ਉਹ ਫਿਰ ਤੁਹਾਨੂੰ ਪਤਾ ਹਨਾ ਕਿੱਦਾਂ ਦੀ ਫਿਟਿੰਗ ਆਉਂਦੀ ਆ। ਹੁਣ ਆਪਾਂ ਇਹ ਕਮੀਜ਼ ਬਣਾਉਣ ਲੱਗੇ ਆ, ਤੁਸੀਂ ਦੇਖੋ ਵੀ ਇਹਦੀ ਫਿਟਿੰਗ ਕਿੰਨੀ ਘੈਂਟ ਆਊਗੀ। ਤਾਂ ਇਹਨਾਂ ਦਾ ਗਲਾ ਬੈਕ ਵਾਲਾ ਹੈਗਾ ਛੇ ਇੰਚ, ਤਾਂ ਆਪਾਂ ਇਹਨਾਂ ਦਾ ਕੀ ਕਰਨਾ ਜੀ, ਤੀਰਾ ਇਹਨਾਂ ਦਾ ਆਪਾਂ ਸਾਢੇ ਛੇ ਹੀ ਰੱਖਾਂਗੇ ਤੇ ਤੀਰੇ ਦੀ ਲੰਬਾਈ ਸੱਤ ਇੰਚ। ਨਾਪ ਤੁਸੀਂ ਨੋਟ ਕਰ ਲਓ, ਜਿਹੜੀਆਂ ਜਿਹੜੀਆਂ ਭੈਣਾਂ ਦਾ ਇਹ ਹੈਗਾ ਤਾਂ ਤੁਸੀਂ ਬਣਾ ਸਕਦੇ ਹੋ। ਇੱਥੋਂ ਆਪਾਂ ਲਾਉਣਾ ਛੇ ਇੰਚ, ਐਸ ਲੋਟ ਸਾਢੇ ਛੇ, ਐਸ ਲੋਟ ਸੱਤ ਤੇ ਇੱਥੋਂ ਛੇ ਇੰਚ, ਠੀਕ ਹੈ, ਗਿਆਰਾਂ ਇੰਚ। ਤੇ ਹੁਣ ਜਿਹੜੀ ਬੈਕ ਵਾਲੇ ਪੱਲੇ ਦੀ ਕਾਟ ਆ ਉਹ ਇਹਨਾਂ ਦੀ ਪਊਗੀ ਜੀ ਤਿੰਨ ਇੰਚ ਦੀ।
ਇੱਦਾਂ ਕਾਟ ਆਊਗੀ ਇਹਦੀ, ਤੇ ਫਰੰਟ ਵਾਲੇ ਦੀ ਅੱਧੇ ਇੰਚ ਦੀ, ਠੀਕ ਹੈ। ਹੁਣ ਇਹਦੀਆਂ ਜਿਹੜੀਆਂ ਪਲੇਟਾਂ ਹੁੰਦੀਆਂ ਨੇ, ਉਹ ਪਲੇਟਾਂ ਦਾ ਆਪਾਂ ਨਾਪ ਕਿਵੇਂ ਲੈਣਾ, ਉਹ ਮੈਂ ਤੁਹਾਨੂੰ ਅੱਗੇ ਵੀਡੀਓ ਲਾਉਣੀ ਆ ਉਹਦੇ ਨਾਲ ਥੋੜੀ ਜਿਹੀ ਵੀ ਉਹ ਆਪਾਂ ਕਿਵੇਂ ਨਾਪ ਲੈਤਾ ਇਹਨਾਂ ਦਾ, ਹਨਾ। ਤੇ ਇੱਕ ਵਾਰ ਮੇਰਾ ਨਾਪ ਲੈਤਾ ਉਹਨਾਂ ਦਾ ਆਇਆ ਸੀ ਗਿਆਰਾਂ ਇੰਚ ਤੇ, ਤੇ ਪਲੇਟ ਲਾਉਂਗੀ ਮੈਂ ਸਾਢੇ ਗਿਆਰਾਂ ਤੇ, ਤੇ ਜਿਹੜੀ ਚੌੜਾਈ ਆ ਉਹ ਆਪਾਂ ਲਵਾਂਗੇ ਪੌਣੇ ਚਾਰ ਇੰਚ ਤੇ, ਸਾਢੇ ਤਿੰਨ ਹੀ ਲਵਾਂਗੇ, ਪੌਣੇ ਚਾਰ ਲਵਾਂਗੇ ਆਪਾਂ। ਤੇ ਆਹ ਵਾਲੀ ਪਲੇਟ ਆ ਜਿਹੜੀ ਸਾਈਡ ਵਾਲੀ ਉੱਪਰਲੀ ਪਲੇਟ ਆ, ਉਹ ਆਪਾਂ ਜਿਹੜੀ ਆਪਣੀ ਚੁੰਝ ਹੁੰਦੀ ਆ ਉਹ ਤੋਂ ਇੱਕ ਸੂਤ ਨੀਚੇ ਰੱਖ ਕੇ ਇੱਥੋਂ ਢਾਈ ਇੰਚ ਰੱਖਾਂਗੇ। ਤੇ ਜਿਹੜੀ ਆਹ ਵਾਲੀ ਪਲੇਟ ਆ ਗਈ ਉਹ ਆਪਾਂ ਰੱਖਾਂਗੇ ਪੌਣੇ ਦੋ ਇੰਚ। ਤੇ ਜਿਹੜੀ ਇੱਥੋਂ ਲੈਣੀ ਹੁੰਦੀ ਆ ਪਲੇਟ, ਇੱਥੋਂ ਲੈਣੀ ਹੁੰਦੀ ਆ ਆਪਾਂ, ਜਿਹੜੀ ਆਹ ਪਲੇਟ ਹੁੰਦੀ ਆ ਇਹਦਾ ਅੱਧ ਕਰਨਾ, ਇੱਥੇ ਆ ਗਿਆ, ਤਾਂ ਇਹ ਤੋਂ ਆਪਾਂ ਇੱਕ ਇੰਚ ਜਾਂ ਅੱਧਾ ਇੰਚ ਉੱਪਰ ਰੱਖ ਸਕਦੇ ਹੁੰਦੇ ਆ। ਇਹ ਤਾਂ ਹੋ ਗਈ ਆਪਣੀ ਕਮੀਜ਼ ਦੀ ਕਟਿੰਗ ਹਨਾ। ਤੇ ਹੁਣ ਮੈਂ ਤੁਹਾਨੂੰ ਦੱਸਣ ਲੱਗੀ ਆ ਵੀ ਜਦੋਂ ਆਪਾਂ ਪਲੇਟਾਂ ਪਾਉਣੇ ਆ ਉਦੋਂ ਆਪਣਾ ਜਿਹੜਾ ਘੇਰੇ ਦਾ ਬਾਰਡਰ ਹੁੰਦਾ ਉਹ ਆਪਣਾ ਉੱਪਰ ਨੀਚੇ ਚੱਲ ਜਾਂਦਾ, ਉਹ ਆਪਾਂ ਕਿਵੇਂ ਹੈਂਡਲ ਕਰਨਾ। ਆ ਪਲੇਟਾਂ ਆਪਾਂ ਪਾ ਲਵਾਂਗੇ। ਹੁਣ ਆਪਾਂ ਕੀ ਕਰਨਾ, ਕਮਰ ਵਾਲੀ ਜਿਹੜੀ ਸੀਨ ਹੁੰਦੀ ਹੈ ਇਹਦਾ ਨਿਸ਼ਾਨ ਲਾ ਲੈਣਾ, ਠੀਕ ਹੈ। ਜਿਵੇਂ ਕਿ ਆਪਾਂ ਆਹ ਵਾਲੀ ਲੈਤੀ ਇੱਥੋਂ ਸੋਲਾਂ ਇੰਚ ਤੇ, ਇਹ ਸੋਲਾਂ ਨਹੀਂ ਹੁੰਦਾ, ਨਹੀਂ ਮਤਲਬ ਸਤਾਰਾਂ ਤੇ ਆਈ ਸੀ ਸ਼ਾਇਦ, ਸਤਾਰਾਂ ਇੰਚ ਤੇ ਲੈ ਲਈ ਆਪਾਂ ਇੱਥੋਂ, ਠੀਕ ਹੈ। ਆਹ ਹੋ ਗਈ ਇਹਨਾਂ ਦੀ ਹਿੱਪ ਵਾਲੀ ਜਿਹੜੀ ਸਾਈਡ ਸੀਨ ਹੁੰਦੀ ਆ ਉਹ ਹੋ ਗਈ ਸਤਾਰਾਂ ਇੰਚ ਤੇ ਲੈ ਲਈ, ਕਿਉਂਕਿ ਇਹਨਾਂ ਦਾ ਪੇਟ ਥੋੜਾ ਜਿਹਾ ਵੱਡਾ ਨਾ ਫਿਰ ਉਹ ਸਹੀ ਨਹੀਂ ਆਉਂਦਾ। ਤੇ ਇੱਥੇ ਆਪਾਂ ਕੱਟ ਪਾ ਲੈਣਾ। ਹੁਣ ਇਹਨਾਂ ਦੀ ਮੈਂ ਤੁਹਾਨੂੰ ਸਟਿਚਿੰਗ ਦੱਸੂਗੀ ਵੀ ਸਟਿਚਿੰਗ ਕਿਵੇਂ ਕਰਨੀ ਆ ਤੇ ਉਹ ਕਿਵੇਂ ਸਹੀ ਆਊਗੀ, ਹਨਾ। ਹੁਣ ਕਟਿੰਗ ਆਪਣੀ ਹੋ ਗਈ।
ਗਲੇ ਦਾ ਆਪਾਂ ਜਿਵੇਂ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਹਰ ਇੱਕ ਵੀਡੀਓ 'ਚ ਹੀ, ਹਨਾ, ਵਿਚਾਲਾ ਕਰਕੇ ਆਪਾਂ ਗਲਾ ਅਟੈਚ ਕਰ ਲੈਣਾ। ਇਹਨੂੰ ਆਪਾਂ ਅਟੈਚ ਕਰਕੇ ਫਿਰ ਉਸ ਤੋਂ ਬਾਅਦ ਜਿਹੜੀ ਇਹਦੀ ਮੇਨ ਫਿਟਿੰਗ ਆਉਂਦੀ ਹੈ ਨਾ ਇਹ ਭੈਣਾਂ ਦੀ, ਹਨਾ, ਉਹ ਆਪਣੀ ਆਉਂਦੀ ਹੈ ਜੀ ਪਲੇਟਾਂ ਦੇ ਵਿੱਚ। ਬਸ ਆਪਾਂ ਗਲਾ ਅਟੈਚ ਕਰਕੇ ਹੁਣ ਆਪਾਂ ਤੁਹਾਨੂੰ ਪਲੇਟਾਂ ਵੇਲੇ ਮਿਲਾਂਗੇ। ਆਪਾਂ ਸਾਈਡ ਵਾਲੀਆਂ ਪਲੇਟਾਂ ਪਾਉਣ ਲੱਗੇ ਹਨਾ, ਉਹ ਜਿਵੇਂ ਆਪਾਂ ਫਰੰਟ ਤੋਂ ਪਾਉਣੀਆਂ ਨੇ ਉਹ ਪੂਰੀਆਂ ਬਰੀਕ ਰੱਖਣੀਆਂ ਨੇ, ਫਿਰ ਉਸ ਤੋਂ ਬਾਅਦ ਜਾ ਕੇ ਆਪਾਂ ਮੋਟੀ ਕਰਨੀ ਹੁੰਦੀ ਹੈ। ਬਸ ਉਹ ਪਲੇਟ ਪਾਉਣੀ ਆ।
ਜਦੋਂ ਆਪਾਂ ਇੱਕ ਵਾਰ ਪਲੇਟ ਉੱਪਰਲੀ ਫੜ ਲਈ ਨਾ, ਤਾਂ ਫਿਰ ਆਪਾਂ ਦੋਨੇ ਪਾਸੇ ਦੀਆਂ ਉੱਪਰੋਂ ਹੀ ਪਲੇਟਾਂ ਪਾਉਣੀਆਂ ਨੇ। ਇੱਧਰ ਮੇਰਾ ਨਿਸ਼ਾਨ ਹੀ ਮਿਟ ਗਿਆ, ਨਿਸ਼ਾਨ ਆਪਾਂ ਲਾਏ ਸੀ ਬਟ ਇੱਧਰ ਆਇਆ ਨਹੀਂ ਹੁਣ ਮੈਨੂੰ ਲੱਗਦਾ। ਤੇ ਆਈ ਆਪਾਂ ਦੂਜੇ ਪਾਸੋਂ ਫੜਨੀ ਆ। ਇਹਦੀਆਂ ਜਿਹੜੀਆਂ ਆਹ ਵਾਲੀਆਂ ਪਲੇਟਾਂ ਹੁੰਦੀਆਂ ਨੇ, ਇਹਨਾਂ ਦੇ ਵਿੱਚ ਵੀ ਹੁੰਦਾ, ਉਹ ਮੈਂ ਤੁਹਾਨੂੰ ਦਿਖਾਉਣੀ ਆ ਟੇਬਲ ਤੇ ਲਿਜਾ ਕੇ ਵੀ ਇਹ ਕੀ ਮਤਲਬ ਹੁੰਦਾ ਹਨਾ, ਹਿਸਾਬ ਕਿਤਾਬ ਕੀ ਹੁੰਦਾ। ਫਿਰ ਆਪਾਂ ਜਿਹੜੀਆਂ ਲੰਮੀਆਂ ਪਲੇਟਾਂ ਪਾਵਾਂਗੇ ਨਾ, ਲੰਮੀਆਂ ਪਲੇਟਾਂ ਦੇ ਵਿੱਚ ਆਪਾਂ ਪਾਵਾਂਗੇ ਜਾਦੂ। ਮਸ਼ੀਨ ਮੇਰੇ ਨੀਚੇ ਨੂੰ ਆਉਂਦੀ ਆ। ਆਹ ਦੇਖੋ, ਜਿਹੜੀਆਂ ਲੰਮੀਆਂ ਪਲੇਟਾਂ ਹੁੰਦੀਆਂ ਨੇ ਉਹਨਾਂ ਨੂੰ ਆਪਾਂ ਇੱਥੋਂ ਕਰਕੇ ਫੜ ਲਿਆ ਹਨਾ। ਫੜ ਕੇ ਹੁਣ ਤੁਸੀਂ ਮਸ਼ੀਨ ਦੇ ਪੈਰ ਤੇ ਨਿਗਾਹ ਰੱਖਿਓ। ਇੱਥੋਂ ਆਪਾਂ ਜਮਾਂ ਬਰੀਕ ਕੀਤੀ ਆ। ਆਹ ਦੇਖੋ, ਨੀਚੇ ਤੋਂ ਆਪਾਂ ਜਮਾਂ ਬਰੀਕ ਕਰਕੇ ਵਿਚਾਲੋਂ ਮੋਟੀ ਕਰਤੀ, ਫਿਰ ਉਸ ਤੋਂ ਬਾਅਦ ਜਾ ਕੇ ਆਪਾਂ ਫਿਰ ਬਰੀਕ ਕਰਤੀ। ਆਈ ਆਪਾਂ ਸਾਰੀਆਂ ਪਲੇਟਾਂ ਇਦਾਂ ਹੀ ਪਾ ਲਵਾਂਗੇ। ਪਹਿਲਾਂ ਆਪਾਂ ਫਰੰਟ ਵਾਲੇ ਪੱਲੇ ਦੀਆਂ ਪਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਬੈਕ ਵਾਲੇ ਦੀਆਂ। ਇਹਦਾ ਹਜੇ ਮੇਰਾ ਬੈਕ ਵਾਲਾ ਗਲਾ ਬਣਾਉਣ ਵਾਲਾ ਪਿਆ, ਬਟ ਮੈਂ ਆਖਿਆ ਵੀਡੀਓ ਬਣਾਉਣੀ ਆ ਤੇ ਫਿਰ ਪੱਖਾ ਬੰਦ ਕਰਨਾ ਔਖਾ ਹੋ ਜਾਂਦਾ ਬਿੰਦੇ ਬਿੰਦੇ। ਚਲ ਇੱਕ ਵਾਰ 'ਚ ਹੀ ਪਲੇਟਾਂ ਪਾ ਲਈਏ। ਆਈ ਆਪਾਂ ਬਸ ਆਪਾਂ ਜਦੋਂ ਪਲੇਟ ਰੱਖਣੀ ਹੈ ਨਾ ਉਦੋਂ ਬਰੀਕ ਰੱਖਣੀ ਹੈ, ਫਿਰ ਉਸ ਤੋਂ ਬਾਅਦ ਫਿਰ ਤੋਂ ਫਿਰ ਫਿਰ ਬਰੀਕ। ਹੁਣ ਇੱਕ ਵਾਰ ਆਪਾਂ ਸਾਈਡ ਵਾਲੀ
ਯਾ ਦੇਖੋ, ਆਪਾਂ ਕੱਟ ਨਾ ਕੱਟ ਮਿਲਾ ਕੇ ਮੈਂ ਇੱਕ ਵਾਰ ਕੱਚੀ ਸੀਨ ਲਾ ਲਈ ਸੀਗੀ। ਕਾਫੀ ਭੈਣਾਂ ਦੇ ਕਮੈਂਟ ਸੀ ਵੀ ਤੁਸੀਂ ਕੱਚੀ ਸੀਨ ਲਾਉਣੀ ਦੱਸ ਦਿਓ, ਨਾਰਮਲ ਫਿਟਿੰਗ ਵਾਲੀ ਸੀਨ ਲਾਉਣੀ ਨਹੀਂ ਦੱਸਦੇ, ਠੀਕ ਹੈ। ਆ ਦੇਖੋ, ਆ ਹੁਣ ਇਹਦੇ ਬਾਰਡਰ ਸੇਮ ਆ ਗਏ ਨਾ, ਇੱਕੋ ਜਿਹਾ ਆ ਗਿਆ, ਕੋਈ ਵੀ ਵੱਧ ਘੱਟ ਨਹੀਂ ਰਹੂਗਾ ਆਪਣਾ ਬਾਰਡਰ। ਹੁਣ ਆਪਾਂ ਕੀ ਕਰਨਾ ਭੈਣੋ, ਇਹਨੂੰ ਆਪਾਂ ਇਦਾਂ ਕਰਕੇ ਰੱਖ ਲੈਣਾ, ਜਿੰਨਾ ਆਪਣੇ ਕਸਟਮਰ ਦਾ ਨਾਪ ਆ ਉਹ ਆਪਾਂ ਕੋਲੇ ਰੱਖ ਲੈਣਾ। ਇਹਨੂੰ ਆਪਾਂ ਐਂ ਵਿਛਾ ਲੈਣਾ ਚੰਗੀ ਤਰ੍ਹਾਂ। ਜੇ ਤੁਹਾਡੀ ਕਰੀਜ ਬਣੀ ਹੋਈ ਹੈ ਤਾਂ ਦੂਸਰੇ ਲੋਟ ਲਾ ਲਓ, ਜਿਵੇਂ ਆਪਾਂ ਲਾਈਨਿੰਗ ਵਾਲੇ ਤੇ ਲਾਉਣੇ ਹੁੰਦੇ, ਨਹੀਂ ਕਰੀਜ ਬਣੀ ਤਾਂ ਤੁਸੀਂ ਇਦਾਂ ਲਾ ਸਕਦੇ ਹੋ।
ਹੁਣ ਆਪਾਂ ਕੀ ਕਰਨਾ, ਜਿਵੇਂ ਮੇਰੇ ਕਸਟਮਰ ਦੀ ਬ੍ਰੈਸਟ ਹੈਗੀ ਆ ਚੁਤਾਲੀ ਇੰਚ, ਤਾਂ ਆਪਾਂ ਕੀ ਕਰਨਾ ਜੀ, ਗਿਆਰਾਂ ਇੰਚ ਤੇ ਨਿਸ਼ਾਨ ਲਾ ਲੈਣਾ ਇੱਥੋਂ, ਠੀਕ ਹੈ। ਤੇ ਇਹਨਾਂ ਦੀ ਕਮਰ ਹੈਗੀ ਆ ਵੀਹ ਇੰਚ, ਇੱਥੋਂ ਵੀ ਆਪਾਂ ਦਸ ਇੰਚ ਤੇ ਨਿਸ਼ਾਨ ਲਾ ਲੈਣਾ। ਇਹਨਾਂ ਨੂੰ ਇਦਾਂ ਕਰਕੇ ਮਿਲਾ ਦੇਣਾ। ਜਿਹੜੀ ਪਲੇਟ ਹੁੰਦੀ ਹੈ ਨਾ ਫਿਟਿੰਗ ਵਾਲੀ ਸੀਨ ਲਾਉਣ ਸਮੇਂ ਪਲੇਟ ਨੀਚੇ ਨੂੰ ਹੀ ਦੱਬਿਆ ਕਰੋ, ਪਲੇਟ ਉੱਪਰ ਨੂੰ ਨਾ ਦੱਬਿਆ ਕਰੋ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜੀ ਆਹ ਵਾਲੀ ਸੀਨ ਆਪਣੀ ਰਹੀ ਸੀ ਸਤਾਰਾਂ ਤੇ ਨਿਸ਼ਾਨ ਆਪਣਾ ਲੱਗਿਆ ਹੋਇਆ, ਇੱਥੋਂ ਜਿਵੇਂ ਹੈਗੀ ਉਹਨਾਂ ਦੀ ਅੜਤਾਲੀ ਇੰਚ, ਠੀਕ ਹੈ, ਨਿਸ਼ਾਨ ਆਪਾਂ ਲਾਇਆ ਤੇ ਇਹਨਾਂ ਨੂੰ ਆਪਾਂ ਇਦਾਂ ਕਰਕੇ ਮਿਲਾਇਆ, ਠੀਕ ਹੈ। ਹੁਣ ਆਪਾਂ ਨੀਚੇ ਵੀ ਕੱਢ ਲਵਾਂਗੇ। ਜੇ ਤੁਹਾਡੇ ਕੋਲ ਗਰਾਰੀ ਜੀ ਹੈਗੀ ਹੈ ਤਾਂ ਬਹੁਤ ਵਧੀਆ, ਜੇ ਤੁਸੀਂ ਮੇਰੇ ਨੂੰ ਨਹੀਂ ਵਰਤਦੇ ਤਾਂ ਫਿਰ ਆਪਣੇ ਜਿਹੜੇ ਨੌ ਦਿੱਤੇ ਹੁੰਦੇ ਆ ਉਹ ਉਹ ਆਪਾਂ ਰੱਖ ਕੇ ਨਿਸ਼ਾਨ ਲਾ ਸਕਦੇ ਹੁੰਦੇ ਆ, ਠੀਕ ਹੈ। ਇਹ ਆਪਾਂ ਨਿਸ਼ਾਨ ਹੂੰ ਹੂੰ ਚਾਹ ਕਹੇ ਜਾ ਲਾ ਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਰੱਖ ਲਿਆ ਇੱਕ ਪਾਸੇ। ਹੁਣ ਆਪਾਂ ਬਾਂਹ ਦੀ ਕਟਿੰਗ ਕਰਾਂਗੇ। ਜਿਹੜਾ ਮੈਚਿੰਗ ਸੂਟ ਹੁੰਦੇ ਆ ਸਾਈਡ ਤੋਂ ਕੱਪੜਾ ਲੈਂਦਾ ਵੀ ਉਹਦੀ ਬਾਂਹ ਕਿਵੇਂ ਕਟਿੰਗ ਹੁੰਦੀ, ਇਹਨੂੰ ਆਪਾਂ ਭੇਜਿਆ ਮਸ਼ੀਨ ਤੇ, ਚੱਲ ਬਈ ਜਾ ਤੂੰ। ਹੁਣ ਇਹਦਾ ਮੈਂ ਕੀ ਕੀਤਾ ਸੀ, ਇਹ ਦੇਖੋ ਦੋਨੇ ਪਾਸੇ ਜੋੜ ਲਾ ਲਏ ਸੀ ਮੈਂ, ਇੱਥੇ ਵੀ ਜੋੜ ਲਾ ਲਿਆ ਸੀ, ਇੱਥੇ ਵੀ ਜੋੜ ਲਾ ਲਿਆ ਸੀ, ਹਨਾ। ਜਿੰਨੀ ਆਪਣੇ ਕਸਟਮਰ ਦੀ ਬਾਂਹ ਹੈਗੀ ਆ ਓਨੀ ਆਪਾਂ ਲੈਂਥ ਰੱਖ ਲਈ ਆ। ਉਸ ਤੋਂ ਬਾਅਦ ਇਹਨੂੰ ਆਪਾਂ ਵਿਚਾਲੋਂ ਇਦਾਂ ਪਾੜ ਲੈਣਾ, ਠੀਕ ਹੈ। ਜਿਵੇਂ ਕਿ ਮੋਢਾ ਹੈਗਾ ਮੇਰੇ ਕਸਟਮਰ ਦਾ ਹੋਊਗਾ ਮੈਨੂੰ ਲੱਗਦਾ ਦਸ ਇੰਚ, ਤੇ ਕੱਪੜਾ ਆਪਣੇ ਕੋਲ ਇੰਨਾ ਕੀ ਹੋਊਗਾ, ਦਸ ਗਿਆਰਾਂ ਹੋਊ ਮੈਨੂੰ ਲੱਗਦਾ ਸ਼ਾਇਦ। ਬਾਕੀ ਬਾਂਹ ਤਾਂ ਕੱਟੀ ਜਾਂਦੀ ਆ, ਬਟ ਇਹ ਕੱਟਣੀ ਥੋੜੀ ਜਿਹੀ ਮੁਸ਼ਕਲ ਹੋ ਜਾਂਦੀ ਹੈ। ਦਸ ਦਸ ਇੰਚ ਆਪਾਂ ਰੱਖ ਲੈਣਾ। ਇੱਥੋਂ ਆਪਾਂ ਰੱਖਣਾ ਜੀ ਤਿੰਨ ਇੰਚ ਦਾ, ਤਿੰਨ ਇੰਚ ਦਾ ਰੱਖ ਕੇ ਆਪਾਂ ਗਲਾਈ ਪਾ ਦੇਣੀ ਆ। ਗਲਾਈ ਆਪਾਂ ਕਿਵੇਂ ਪਾਉਣੀ ਆ, ਉੱਪਰੋਂ ਆਪਾਂ ਸਾਢੇ ਕੁ ਤਿੰਨ ਇੰਚ ਤੇ ਨਿਸ਼ਾਨ ਲਾ ਲੈਣਾ। ਸਾਢੇ ਤਿੰਨ ਇੰਚ ਤੇ ਰੱਖ ਕੇ ਇਹਨੂੰ ਆਪਾਂ ਗਲਾਈ ਪਾਉਂਦੇ ਹੋਏ ਇਹਦੇ ਨਾਲ ਮਿਲਾ ਦੇਣਾ। ਇੱਥੋਂ ਤੱਕ ਆਪਾਂ ਲਿਜਾ ਕੇ ਇਹਨੂੰ ਐ ਗਲਾਈ ਪਾਉਣੀ ਹੁੰਦੀ ਇੱਥੋਂ ਇਦਾਂ ਕਰਕੇ, ਠੀਕ ਹੈ। ਮੂਹਰੀ ਜਿੰਨੀ ਤੁਹਾਨੂੰ ਰੱਖਣੀ ਆ ਜ਼ਰੂਰਤ ਆ ਰੱਖ ਕੇ ਬਾਕੀ ਦੀ ਕਟਿੰਗ ਕਰ ਦੇਣੀ।